ਰਾਤ ਦਾ ਸਮਾਂ ਔਰ ਦੋ ਵਜੇ ਆ ਔਰ ਦੱਸ ਦਈਏ ਕਿ ਸਾਡੀ ਖਬਰ ਦਾ ਅਸਰ ਹੋ ਗਿਆ। ਜੋ ਅੰਡਰ ਬ੍ਰਿਜ ਬਣਿਆ ਸੀ, ਅੰਡਰ ਬ੍ਰਿਜ ਹੈ ਗੁਰਦਾਸਪੁਰ ਵਾਲਾ, ਜੋ ਦੱਸ ਦਈਏ ਕਿ ਕਾਂਗਰਸ ਸਰਕਾਰ ਵੇਲੇ ਸ਼ੁਰੂ ਹੋਇਆ ਔਰ ਬਣ ਕੇ ਤਿਆਰ ਹੋ ਗਿਆ, ਔਰ ਇਸ ਦਾ ਜੋ ਲੋਕਾਂ ਨੂੰ ਲਾਹਾ ਮਿਲਿਆ, ਉਹ ਲਾਹਾ ਬਹੁਤ ਵਧੀਆ, ਲੋਕ ਸ਼ਲਾਘਾ ਕਰਦੇ ਨੇ। ਔਰ ਦੂਸਰੀ ਗੱਲ ਕਰੀਏ ਤਾਂ ਇਹ ਜੋ ਅੰਡਰ ਬ੍ਰਿਜ ਹੈ, ਇਸ ਦੇ ਅੰਦਰ ਲਾਈਟਾਂ ਨਹੀਂ ਸਨ ਔਰ ਅਸੀਂ ਕਾਲ ਜਿਹੜੀ ਹੈ, ਬਹੁਤ ਸਾਰੇ ਲੋਕਾਂ ਨੇ ਸਾਨੂੰ ਕਾਲ ਕਰੀ ਹੈ ਕਿ ਇਸ ਦੇ ਅੰਦਰ ਲਾਈਟਾਂ ਨਹੀਂ ਆ, ਹਨੇਰਾ ਹੈ ਔਰ ਪੈਦਲ ਜਾਣ ਵਾਲੇ ਰਾਹਗੀਰ ਜਿਹੜੇ ਆ, ਉਹਨਾਂ ਨੂੰ ਪਰੇਸ਼ਾਨੀ ਆਉਂਦੀ ਹੈ, ਕਿਤੇ ਲੁੱਟ ਦਾ ਸ਼ਿਕਾਰ ਵੀ ਹੋ ਸਕਦੇ ਨੇ। ਔਰ ਦੱਸ ਦਈਏ ਕਿ ਰਾਤ ਦਾ ਸਮਾਂ ਹੈ ਔਰ ਆਹ ਵੇਖ ਸਕਦੇ ਹੋ ਤੁਸੀਂ ਕਿ ਲਾਈਟਾਂ ਦਾ ਇੰਤਜ਼ਾਮ, ਸਾਡੀ ਖਬਰ ਦਾ ਅਸਰ ਕੀ ਹੋਇਆ ਕਿ ਲਾਈਟਾਂ ਦਾ ਇੰਤਜ਼ਾਮ ਹੋ ਗਿਆ, ਸਾਰੇ ਅੰਡਰ ਬ੍ਰਿਜ ਦੇ ਅੰਦਰ ਲਾਈਟਾਂ ਲੱਗ ਗਈਆਂ ਨੇ ਔਰ ਆਉਣ ਜਾਣ ਵਾਲੇ ਰਾਹਗੀਰ ਜਿਹੜੇ ਆ, ਉਹ ਇਸ ਵੇਲੇ ਸੁੱਖ ਦਾ ਸਾਹ ਲੈ ਰਹੇ ਨੇ। ਜਿਵੇਂ ਕਿ ਦੱਸ ਦਈਏ ਕਿ ਕੁਝ ਭਰਾ ਰਾਤ ਦੇ ਸਮੇਂ ਜਦੋਂ ਬੱਸ ਸਟੈਂਡ ਨੂੰ ਜਾਂਦੇ ਨੇ ਜਾਂ ਬੱਸ ਸਟੈਂਡ ਤੋਂ ਆਉਂਦੇ ਨੇ, ਤਾਂ ਫਿਰ ਇੱਥੇ ਆ ਕੇ ਪਰੇਸ਼ਾਨੀ ਆਉਂਦੀ ਸੀ ਕਿ ਹਰ ਵੇਲੇ ਡਰ ਬਣਿਆ ਰਹਿੰਦਾ ਸੀ ਕਿ ਪੈਦਲ ਜਾਣ ਵਾਲਿਆਂ ਨੂੰ ਕੋਈ ਲੁੱਟ ਦਾ ਸ਼ਿਕਾਰ ਨਾ ਹੋ ਜਾਵੇ, ਕੋਈ ਇੱਥੇ ਹਾਦਸਾ ਨਾ ਵਾਪਰ ਜਾਵੇ। ਔਰ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਗੁਰਦਾਸਪੁਰ ਦਾ ਜੋ ਅੰਡਰ ਬ੍ਰਿਜ ਹੈ, ਇਸ ਦੇ ਅੰਦਰ ਲਾਈਟਾਂ ਜਗ ਰਹੀਆਂ ਨੇ। ਸਾਡੀ ਖਬਰ ਦਾ ਅਸਰ ਜਿਹੜਾ ਅਸੀਂ ਉਹ ਵਿਖਾ ਰਹੇ ਹਾਂ। ਔਰ ਲੋਕਾਂ ਨੂੰ ਫਿਰ ਬੇਨਤੀ ਕਰ ਦਈਏ ਕਿ ਅਗਰ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਕਮੀ ਪੇਸ਼ੀ ਕਿਸੇ ਵੀ ਕੰਮਕਾਜ ਵਿੱਚ ਲੱਗੇ, ਕਿਸੇ ਵੀ ਸਰਕਾਰੀ ਅਦਾਰੇ ਦੇ ਅੰਦਰ ਲੱਗੇ, ਤਾਂ ਸਾਨੂੰ ਉਹ ਕਾਲ ਕਰ ਸਕਦਾ ਹੈ। ਅਸੀਂ ਉਹਨਾਂ ਦਾ ਇਹ ਸਾਰਾ ਜਿਹੜਾ ਵਿਖਾਵਾਂਗੇ ਕਿ ਕਿਹੜੀ ਕਿਹੜੀ ਜ਼ਰੂਰਤ ਜਿਹੜੀ ਹੈ ਉਹ ਇੱਥੇ ਚਾਹੀਦੀ ਹੈ, ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਘਾਟ ਹੈ, ਉਹ ਜ਼ਰੂਰ ਵਿਖਾਵਾਂਗੇ। ਔਰ ਲੋਕਾਂ ਦੀ ਜਿਹੜੀ ਪਹਿਲ ਦੇ ਆਧਾਰ ਤੇ ਗੱਲ ਸੁਣੀ ਜਾਵੇਗੀ, ਉਹ ਸਰਕਾਰ ਦੇ ਧਿਆਨ ਵਿੱਚ ਲਿਆਂਦੀ ਜਾਵੇਗੀ ਔਰ ਸੰਬੰਧਿਤ ਮਹਿਕਮੇ ਦੇ ਧਿਆਨ ਵਿੱਚ ਲਿਆਂਦੀ ਜਾਵੇਗੀ। ਔਰ ਜਦੋਂ ਅਸੀਂ ਖਬਰ ਚਲਾਈ ਹੈ, ਅਸੀਂ ਦੋ ਵਾਰ ਲਗਭਗ ਖਬਰ ਚਲਾਈ ਹੈ ਔਰ ਅੱਜ ਖਬਰ ਦਾ ਅਸਰ ਜਿਹੜਾ ਵੇਖਣ ਨੂੰ ਮਿਲਿਆ, ਜਦੋਂ ਸਾਨੂੰ ਕਾਲਾਂ ਆਈਆਂ ਕਿ ਇਹ ਜੋ ਅੰਡਰ ਬ੍ਰਿਜ ਦੇ ਅੰਦਰ ਹਨੇਰਾ ਸੀਗਾ, ਲਾਈਟਾਂ ਨਹੀਂ ਸੀ, ਔਰ ਇਹਨਾਂ ਟੈਂਪਰੇਰੀ ਟੈਂਪਰੇਰੀ ਵੇਖ ਸਕਦੇ ਹੋ ਕੇਬਲਾਂ ਪਾ ਕੇ ਅੰਦਰ ਲਾਈਟਾਂ ਲਗਾ ਦਿੱਤੀਆਂ ਤਾਂ ਜੋ ਲੋਕਾਂ ਦਾ ਜਿਹੜਾ ਵਾ ਕੋਈ ਇਹੋ ਜਿਹਾ ਨੁਕਸਾਨ ਨਾ ਹੋ ਸਕੇ, ਕੋਈ ਲੋਕਾਂ ਨਾਲ ਹੈਪਨਿੰਗ ਨਾ ਵਰਤ ਵਰਤ ਸਕੇ। ਕਿਉਂਕਿ ਅਸੀਂ ਦੱਸ ਦਈਏ ਤੁਹਾਨੂੰ ਕਿ ਇੱਕ ਸਾਡੀ ਭੈਣ ਵੇਖਦਾ ਰਾਤ ਦੇ ਸਮੇਂ ਵੀ ਬੱਸ ਸਟੈਂਡ ਤੋਂ ਆਉਂਦੀ ਹੋਈ ਔਰ ਜਾ ਰਹੀ ਹੈ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੀ ਗੱਡੀ ਵੀ ਲੰਘ ਰਹੀ ਹੈ। ਪੁਲਿਸ ਚੌਵੀ ਘੰਟੇ ਗੁਰਦਾਸਪੁਰ ਦੇ ਵਿੱਚ ਮੁਸਤੈਦ ਹੈ ਔਰ ਇਹੋ ਜਿਹੀਆਂ ਕੋਈ ਘਟਨਾਵਾਂ ਨਾ ਵਾਪਰ ਜਾਣ, ਜਿਸ ਕਰਕੇ ਅਸੀਂ ਇਹ ਖਬਰ ਚਲਾਈ ਸੀ ਕਿ ਲਾਈਟਾਂ ਜਿਹੜੀਆਂ ਉਹ ਬਹੁਤ ਜ਼ਰੂਰੀ ਆ। ਅੰਡਰ ਬ੍ਰਿਜ ਜਿਹੜਾ ਇਹ ਅੰਡਰਪਾਸ ਹੋ ਕੇ ਜਦੋਂ ਲੋਕਾਂ ਨੇ ਲੰਘਣਾ ਤਾਂ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਔਰ ਧੰਨਵਾਦ ਕਰ ਦਈਏ ਸੰਬੰਧਿਤ ਮਹਿਕਮੇ ਦਾ ਜਿਨ੍ਹਾਂ ਨੇ ਲਾਈਟਾਂ ਲਗਾਈਆਂ, ਔਰ ਧੰਨਵਾਦ ਕਰ ਦਈਏ ਵਿਧਾਇਕ ਸਾਹਿਬ ਦਾ ਕਿ ਜਿਨ੍ਹਾਂ ਨੇ ਇਸ ਦੇ ਉੱਤੇ ਪੂਰੀ ਗੌਰ ਕਰੀ ਆ ਔਰ ਲਾਈਟਾਂ ਦਾ ਜਿਹੜਾ ਇੰਤਜ਼ਾਮ ਕਰਕੇ ਲੋਕਾਂ ਦਾ ਰਾਹ ਸੁਖਾਲਾ ਕੀਤਾ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।